ਪਰ ਵਾਰ ਗਿਆ ਤਾਂ ਮੇਰਾ ਬੱਚਾ ਉਰੂ ਦੀ ਬਸ ਗਈ ਈ ਕਾਰਤਿਕ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰੂ ਦੀ ਬਸ ਗਈ ਦੀ ਕਦਾਰਨਾਥ ਮੰਦਿਰ ਤੋਂ ਉਹ ਜ਼ਬਰਦਸਤੀ ਲੈ ਗਦੇ ਆਂਕੀ ਕੇਸ ਤੋਂ ਕਦੇ ਸਾਦੀ ਨੂੰ ਤੋਂ ਅੰਦਰ ਕਦੀ ਦੇ ਪਾਪਾ ਨੂੰ ਇਹਦੇ ਪਾਪਾ ਨੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਬੰਦੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5 4 ਦਿਨ ਕੱਣ ਲਈ ਸਲਾਹ ਬਣਦੀ ਜੀ ਭੇਜਣ ਦੀ ਹਾਂ ਹੋਣੀ ਪੇਰ ਉਹਦੀ ਹਾਂ ਕਰਾਈ ਰਹੀ ਉਸ ਮੁੰਡੇ ਨੇ ਫੋਨ ਕਰ ਕਰ ਕੇ ਬੀਚ ਬਤਨ ਕਿੰਨੇ ਫੋਨ ਕਰਦਾ ਸਲੋਣਾ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਹੈ ਉਹਦਾ ਅਜ ਉਹਦਾ ਆਰਾਮੰਦਰ ਜਾਂਦਾ ਕਿਹੜੀ ਤਰੀਕ ਨੂੰ ਜਾਂਦਾ ਸ਼ੁੱਕਰਵਾਰ ਨੂੰ ਜਾਂਦਾ ਜੀ ਸ਼ੁੱਕਰਵਾਰ ਜਾ ਤਾਂ ਮੇਰਾ ਬੇਟਾ ਉਹਦੀ ਬੱਸ ਗਈ تھی ਕਾਰਕਿਤ ਨਾਮ ਹੈ ਉਸ ਦਾ 14 ਸਾਲ ਦਾ ਉਹ ਉਹਦੀ ਬੱਸ ਗਈ ਦੀ ਕਦਾਰਨਾਥ ਮੰਦਰ ਕੋ ਅਸੀਂ ਉਸ ਤੋਂ ਜ਼ਿਆਦਾ ਰਸਤਾ ਸੀ ਕੇਜਿੰਗ ਦੇ ਦੇ ਦੀ ਉਸ ਨੇ ਬੱਚੇ ਨੂੰ ਕਿਉਂਕਿ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੀ ਦਾਦੀ ਨਾਲ ਆਪਣੇ ਪਾਪਾ ਨਾਲ ਕਿਉਂ ਮੇਰੇ ਨਾਲ ਉਹ ਇਸ ਤਰ੍ਹਾਂ ਜਾਂਦਾ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜਦੇ ਤੇ ਬਸ ਨਾਲ ਜਿੱਤੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਕਣ ਜਾਂਦਾ ਰਿਹਾ ਤੇ ਮੁੰਡੇ ਨਾਲ ਨੇ ਜੀ ਸਿੱਖਦੇ ਨੇ ਉਹ ਜ਼ਬਰਦਸਤੀ ਕਰਦੇ ਆਂਟੀ ਫੇਸ ਕਦੇ ਦਾਦੀ ਨੂੰ ਫੋਨ ਕਰ ਉਹਦੇ ਪਾਪਾ ਨੂੰ ਉਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜ ਲਾਏਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਬੱਚੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਏਗੀ ਅਸੀ ਕੋਈ ਵੀ ਨਾ ਭੇਜਣ ਦੇ ਹੱਥ ਵਿੱਚ ਸਾਰੇ ਤਰੀਕੇ ਅਸੀਂ ਨਹੀਂ ਭੇਜਣਾ ਬੱਚੇ ਨੇ ਸਾਡਾ ਬੱਚਾ ਵੀ ਸਾਡੇ ਨਾਲ ਤਾਂ ਉਹ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਦੀਵਜਵਨ ਕਿੱਲੇ ਬੰਦ ਕਰ ਫਿਰ ਅਸੀਂ ਕੇਦਾਰਨਾਥ ਮੰਦਿਰ ਉਹਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਰ ਨੂੰ ਵੀ ਦਾਦੀ ਛੱਡਣ ਗਈ ਦੀਦੀ ਕਾਰਤਿਕ ਦੀ उन्होंने चमन डॉक्टर वार बार कह के आई कि कदम भी अपना बच्चा नहीं देना ध्यान न पूरा पूरा ध्यान रखियो हवाले तो करके जा रो फिर बस तो नीचे उतर के फिर बस ऊपर चढ़ के तो फिर हाथ जोड़ के कह के आई कि मेरे पोते का पूरा ध्यान रखियो कि वेर भी समझदार है लेकिन मैं फिर भी कुछ नहीं होगा इसका पूरा पूरा ध्यान रखिए ਹਰੇ ਮੇਰਾ ਬੱਚਾ ਸ਼ਨੀਵਾਰ ਕੇ ਹੈ ਜੀ ਨਾ ਸ਼ਨੀਵਾਰ ਤੇ ਯੋਧਿਆ ਪਹੁੰਚਿਆ ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ ਮम्मा ਮੈਂ ਪਹੁੰਚ ਗਿਆ ਠੀਕ ਠਾਕ ਹੁਣ ਮੈਂ ਹੋਟਲ ਜਾ ਰਿਹਾ ਫਿਰ ਅਸੀਂ ਉਸ ਤੋਂ 4 ਵਜੇ ਯੋਧਿਆ ਜਾਵਾਂਗੇ ਮੈਂ ਕਿਹਾ ਠੀਕ ਹੈ ਬੁੱਤ ਧਿਆਨ ਰੱਖੀਆ ਆਪਣਾ ਕਿਸੇ بڑے ਬੰਦੇ ਦੇ ਨਾਲ ਰਹੀ ਕਹਿੰਦਾ ਠੀਕ ਹੈ ਮਮੀ ਤੇ ਉਹਨੂੰ ਫੋਨ ਪੂਨ ਅਸੀਂ ਪੈ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋਤੇ ਨਾਣਾ ਇਹਨਾਂ ਨੇ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਉਹਨਾਂ ਨੂੰ ਗੱਲਾਂ ਪੂਰੀ ਪੂਰੀ ਬੜਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਤਾ ਹੋਏ ਉੱਥੇ ਜਾ ਕੇ ਮੇਰੇ ਬੱਚੇ ਨੂੰ 2:30 ਵਜੇ ਵੇਸਦਾ ਜਾਉਣਾ ਆ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਲੈਣਾ ਗੜਦ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚੁਗੇ ਆ ਜੀ ਉਹ ਵੀ ਤਾਂ ਗਏ ਨੇ ਜਦਿਆ ਹਾਦਸਾ ਹੋ ਗਿਆ ਸਾਡੇ ਦੋਲ ਦਾ ਉਹ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋ ਕਿ ਤੁਹਾਡਾ ਬੱਚਿਆ ਨਹੀਂ ਲੱਭ ਰਿਹਾ ਲੇਕਿਨ ਕੀਜੀ ਨੇ ਨਹੀਂ ਦੱਸੀਗੀ ਬੱਚੇ ਨਾਲ ਦੁਕਨ ਦਾ ਕੋਈ ਹਾਦਸਾ ਸਾਨੂੰ ਇਹ ਗਿਆ